ਆਉਣ ਵਾਲੇ ਜਿਹੜੇ 2-3 ਦਿਨ ਨੇ, ਇਹਨਾਂ ਦੇ ਵਿੱਚ ਸਾਰੇ Punjab ਵਿੱਚ ਹੀ ਕਿਤੇ ਕਿਤੇ ਲਾਈਟ ਰੇਨ ਹੋ ਸਕਦੀ ਹੈ। ਬਿਲਕੁਲ ਜੀ, ਪਿਛਲੇ ਦਿਨਾਂ ਵਿੱਚ ਟੈਂਪਰੇਚਰ 40 ਕ੍ਰਾਸ ਕਰ ਗਿਆ ਸੀ, ਬਟ ਹੁਣ ਕਿਉਂਕਿ ਜਿਹੜਾ WD system ਦਾ ਇਫੈਕਟ ਹੈ, ਸੋ ਉਹਦੇ ਕਰਕੇ ਟੈਂਪਰੇਚਰ ਫਿਰ 40 ਤੋਂ ਥੋੜ੍ਹਾ ਨੀਚੇ ਆ ਗਿਆ ਹੈਗਾ। ਫਾਰਮਰਸ ਨੇ ਵੈਜੀਟੇਬਲਸ ਜਾਂ ਕੋਈ ਹੋਰ ਕ੍ਰੌਪਸ ਉਹ ਕਰ ਰਹੇ ਨੇ, ਤਾਂ ਉਹਦੇ ਲਈ ਉਹਨਾਂ ਨੂੰ ਜ਼ਰੂਰ ਇਹੀ ਸਲਾਹ ਦਿੰਦੇ ਹਾਂ ਕਿ ਹੁਣ 2 ਦਿਨ ਤਾਂ ਲਾਈਟ ਜਿਹੜੀ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਆ ਅਮਨਦੀਪ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੀ PAU university ਵਿਖੇ ਤੇ ਇੱਥੋਂ ਮੌਸਮ ਚੇਂਜ ਹੋ ਰਿਹਾ ਤੇ ਮੈਡਮ ਪਵਨੀਤ ਕੌਰ ਨਾਲ ਗੱਲਬਾਤ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮੌਸਮ ਦੀ ਤਬਦੀਲੀ ਆਵੇਗੀ ਜਾਂ ਬਾਰਿਸ਼ ਹੋਵੇਗੀ। ਆਓ ਮੈਡਮ ਨਾਲ ਗੱਲਬਾਤ ਕਰਦੇ ਹਾਂ ਤੇ ਮੈਡਮ ਤੋਂ ਪੁੱਛਦੇ ਹਾਂ ਮੌਸਮ ਬਾਰੇ।
ਗਰਮੀ ਸੀਗੀ, ਹੁਣ ਕੁਛ ਰਾਹਤ ਮਿਲਣ ਦੀ ਉਮੀਦ ਕਹੀ ਜਾ ਰਹੀ ਹੈ, ਬਰਸਾਤ ਦੀ ਸੰਭਾਵਨਾ ਕੀ ਸਥਿਤੀ ਹੈ?
ਜੀ ਬਿਲਕੁਲ ਜੀ, ਕਿਉਂਕਿ ਹੁਣ ਇੱਕ WD system ਜਿਹੜਾ ਉਹ ਡਿਵੈਲਪ ਹੋ ਚੁੱਕਿਆ ਹੈਗਾ, ਸੋ ਉਹਦਾ ਜਿਹੜਾ ਅਸਰ ਅਸੀਂ ਸਾਰੇ Punjab ਦੇ ਵਿੱਚ ਦੇਖ ਸਕਦੇ ਹਾਂ ਔਰ ਆਉਣ ਵਾਲੇ ਜਿਹੜੇ 2-3 ਦਿਨ ਨੇ, ਇਹਨਾਂ ਦੇ ਵਿੱਚ ਸਾਰੇ Punjab ਵਿੱਚ ਹੀ ਕਿਤੇ ਕਿਤੇ ਲਾਈਟ ਰੇਨ ਹੋ ਸਕਦੀ ਹੈ ਜਾਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਲਾਈਟਨਿੰਗ ਹੋ ਸਕਦੀ ਹੈ।
ਜੀ, ਤੇ ਕਦ ਤੋਂ ਕਦ ਤੱਕ ਮੈਮ ਜਿਹੜੇ ਰਹੇਗਾ ਪ੍ਰਭਾਵ ਤੇ ਕਿਹੜੇ ਕਿਹੜੇ ਏਰੀਆ 'ਚ ਖਾਸ
ਸਾਰੇ Punjab ਵਿੱਚ ਹੀ ਆਈਸੋਲੇਟਿਡ ਪਲੇਸਿਸ 'ਤੇ ਇਸ ਤਰ੍ਹਾਂ ਦੀ ਐਕਟੀਵਿਟੀ ਹੋ ਸਕਦੀ ਹੈਗੀ ਹੈ ਜੀ, ਔਰ ਇਹ ਜਿਹੜੀ ਐਕਟੀਵਿਟੀ ਹੈ 16 ਤੋਂ 18 ਤਰੀਕ ਤੱਕ ਪ੍ਰਿਡਿਕਟਡ ਹੈ ਔਰ 19 ਤਰੀਕ ਤੋਂ ਫਿਰ ਜਿਹੜੀਆਂ ਕੰਡੀਸ਼ਨਸ ਡਰਾਈ ਰਹਿਣ ਦੀ ਪ੍ਰਿਡਿਕਸ਼ਨ ਹੈ।
ਟੈਂਪਰੇਚਰ ਫਾਲ ਕਰੇਗਾ ਮੈਮ?
ਟੈਂਪਰੇਚਰ ਵਿੱਚ ਅਸੀਂ ਕੋਈ ਜ਼ਿਆਦਾ ਜਿਹੜੀ ਵੇਰੀਏਸ਼ਨ ਨਹੀਂ ਐਕਸਪੈਕਟ ਕਰਦੇ ਹੈਗੇ ਜੀ, ਔਰ ਜਿਹੜਾ ਅਸੀਂ ਕੱਲ੍ਹ ਮੈਕਸੀਮਮ ਟੈਂਪਰੇਚਰ ਰਿਕਾਰਡ ਕੀਤਾ 39.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ 38.3 ਡਿਗਰੀ ਸੈਂਟੀਗ੍ਰੇਡ ਸੀਗਾ। ਇਸੇ ਤਰ੍ਹਾਂ ਜਿਹੜਾ ਅੱਜ ਦਾ ਮਿਨੀਮਮ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ record ਕੀਤਾ, ਜਦੋਂ ਕਿ ਅੱਜ ਦਾ ਨਾਰਮਲ 22.7 ਸੀ। ਸੋ ਅਸੀਂ ਕਹਿ ਸਕਦੇ ਹਾਂ ਕਿ ਆਲਮੋਸਟ 1 ਡਿਗਰੀ ਜਿਹੜਾ ਨਾਰਮਲ ਤੋਂ ਟੈਂਪਰੇਚਰ ਅਬਵ ਚੱਲ ਰਿਹਾ ਹੈਗਾ।
ਤੁਹਾਨੂੰ ਲੱਗਦਾ ਕਿ ਬੀਤੇ ਦਿਨ ਅਚਾਨਕ ਗਰਮੀ ਵਧਣ ਕਰਕੇ ਲੋਕਾਂ ਨੂੰ ਕਾਫੀ ਲੂ ਦਾ ਸਾਹਮਣਾ ਕਰਨਾ ਪਿਆ, ਗਰਮ ਚੱਲ ਰਹੀ ਸੀ, ਕੁਛ ਰਾਹਤ ਤਾਂ ਮਿਲੇਗੀ?
ਬਿਲਕੁਲ ਜੀ, ਪਿਛਲੇ ਦਿਨਾਂ ਵਿੱਚ ਟੈਂਪਰੇਚਰ 40 ਕ੍ਰਾਸ ਕਰ ਗਿਆ ਸੀ, ਬਟ ਹੁਣ ਕਿਉਂਕਿ ਜਿਹੜਾ WD system ਦਾ ਇਫੈਕਟ ਹੈ, ਸੋ ਉਹਦੇ ਕਰਕੇ ਟੈਂਪਰੇਚਰ ਫਿਰ 40 ਤੋਂ ਥੋੜ੍ਹਾ ਨੀਚੇ ਆ ਗਿਆ ਹੈਗਾ ਔਰ 2 ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ 19th ਤੋਂ ਫਿਰ ਜਿਹੜੀ clear and dry conditions prevail ਕਰਨਗੀਆਂ।
ਤੇ ਕੁਝ ਕਿਸਾਨਾਂ ਨੂੰ ਸਲਾਹ ਜਾਂ ਕਿਸੇ ਹੋਰ?
ਕਿਸਾਨਾਂ ਨੂੰ ਅਸੀਂ ਜਿਹੜੀਆਂ ਮੇਨ ਰੱਬੀ ਕ੍ਰੌਪ ਸੀਗੀਆਂ ਜੀ, ਆਲਮੋਸਟ ਉਹ ਸਾਰੀਆਂ ਹਾਰਵੈਸਟ ਹੋ ਚੁੱਕੀਆਂ ਨੇ, ਔਰ ਜੇ ਕੋਈ ਫਾਰਮਰਸ ਨੇ ਵੈਜੀਟੇਬਲਸ ਜਾਂ ਕੋਈ ਹੋਰ ਕ੍ਰੌਪਸ ਉਹ ਕਰ ਰਹੇ ਨੇ, ਤਾਂ ਉਹਦੇ ਲਈ ਉਹਨਾਂ ਨੂੰ ਜ਼ਰੂਰ ਇਹੀ ਸਲਾਹ ਦਿੰਦੇ ਹਾਂ ਕਿ ਹੁਣ 2 ਦਿਨ ਤਾਂ ਲਾਈਟ ਜਿਹੜੀ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈਗੀ ਹੈ, ਉਹਦੇ ਤੋਂ ਬਾਅਦ ਜਿਹੜੀਆਂ ਕਲੀਅਰ ਕੰਡੀਸ਼ਨ ਨੇ ਔਰ ਉਹ ਜਿਹੜੀਆਂ ਆਪਣੀਆਂ ਕ੍ਰੌਪਸ ਨੂੰ ਜਿਹੜਾ ਸੋਇਲ ਮੋਇਸਚਰ ਉਹਦੇ ਵਿੱਚ ਜ਼ਰੂਰ ਮੇਨਟੇਨ ਰੱਖਣ।
ਇੱਕ ਲਾਸਟ ਸਵਾਲ ਹੈ ਮੈਮ ਕਿ ਹੁਣ ਆਉਣ ਵਾਲਾ ਟੈਂਪਰੇਚਰ ਤਾਂ 19 ਤੋਂ ਬਾਅਦ ਫਿਰ ਟੈਂਪਰੇਚਰ ਇੱਕ ਵਾਰ ਫਿਰ ਤੋਂ ਰਾਈਜ਼ ਕਰੇਗਾ?
ਹਲੇ ਇੱਕ ਦੋ ਦਿਨ ਜਿਹੜੀਆਂ ਕੰਡੀਸ਼ਨਸ ਅਸੀਂ ਜ਼ਿਆਦਾ ਨਹੀਂ ਚੇਂਜ ਐਕਸਪੈਕਟ ਕਰ ਰਹੇ, ਬਟ 19 ਤਰੀਕ ਤੋਂ ਕਿਉਂਕਿ ਫਿਰ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣਗੀਆਂ, ਉਹਦੇ ਤੋਂ ਬਾਅਦ ਗ੍ਰੈਜੂਅਲੀ ਟੈਂਪਰੇਚਰ ਰਾਈਜ਼ ਕਰਨ ਦੀ ਫਿਰ।
ਮੌਸਮ ਵਿਭਾਗ ਦੇ ਮੈਡਮ ਪੁਨੀਤ ਕੌਰ ਜੀ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਬਾਰੇ ਕੀ ਕੀ ਤਬਦੀਲੀਆਂ ਆਉਣਗੀਆਂ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ। ਇਹੋ ਜਿਹੀਆਂ ਨਿਊਜ਼ਾਂ ਹੋਰ ਦੇਖਦੇ ਲਈ ਬਣੇ ਰਹੋ SMZ news. ਮੈਂ ਅਮਨਦੀਪ ਸਿੰਘ ਤੇ ਕੈਮਰਾਮੈਨ ਬੱਲੂ ਦੇ ਨਾਲ।